ਉਹਨਾਂ ਨੇ ਅੱਜ ਦੇ ਮਲਬਹੁਤ ਡੂੰਘੀ ਵਿਚਾਰ ਚਰਤਾ ਕੀਤੀ ਆ ਕਿ ਇਹ ਆ ਨਗਵੀਂਤਾ ਨਾਲ ਕਿ ਸਰੋਵਣੀ ਅਕਾਲੀ ਦਲ ਜਿਹਦਾ ਬਹੁਤ ਵੱਡਾ ਇਤਿਹਾਸ ਆ ਸਰੋਵਣੀ ਅਕਾਲੀ ਦਲ ਨੇ ਸੰਰਚ ਕਰਕੇ ਦੇਸ਼ ਤੇ ਦੁਨੀਆ ਵਿੱਚ ਆਪਣੀ ਪਛਾਣ ਬਣਾਈ ਆ ਮਨੁੱਖੀ ਹਕਤਾਂ ਦੀ ਲੜਾਈ ਲੜ ਕੇ ਮਾਨਵੀ ਹਕਤਾਂ ਲਈ ਪੰਜਾਬ ਦੇ ਹਿੱਤਾਂ ਲਈ ਪੰਥ ਦੇ ਹਿੱਤਾਂ ਲਈ ਔਰुणा ਸੰਗਠਣਾ ਕਰਕੇ ਸ਼ਰਮਣੀ ਅਕਾਲੀ ਦਲ ਨੂੰ ਦੇਸ਼ ਤੇ ਪੰਜਾਬ ਦੇ ਵਿੱਚ ਰਾਜ ਕਰਨ ਦਾ ਮੌਕਾ ਲੋਪਰ ਦਿੱਤਾ ਅੱਜ ਆਰਥਿਕ ਖਰਸਤੇ ਆ ਗਿਆ ਸਾਡੀਆਂ ਨਕਾਮੀਆਂ ਕਮੀਆਂ ਕਮੀਆਂ ਪਤਾਈਆਂ ਦੇ ਕਰ ਉਹਨਾਂ ਕਮੀਆਂ ਤੇ ਪਤਾਈਆਂ ਤੇ ਅਸੀਂ ਅੰਦਰ بیٹھ ਕੇ ਬੜੀ ਕਿ ਵੀਰਤਾ ਨਾਲ ਵਿਚਾਰ ਚਰਚਾ ਕੀਤੀ ਆ ਤੇ ਮੁੜ ਕੇ ਸ਼ਰਮਣੀਏ ਕਾਲੀਦਾਲ ਨੂੰ ਪੁਰਾਣੀਆਂ ਲੀਆਂ ਤੇ ਲਿਆਉਣ ਲਈ 8 ਤੋਂ 80 ਜਾਲ ਲਈ ਸ਼ਰਮਣੀਏ ਕਾਲੀਦਾਲ ਨੂੰ ਸ਼ਰਮਣੀਏ ਕਾਲੀਦਾਲ ਬਣਾਉਣ ਲਈ ਇਹ ਵੀ ਵਿਚਾਰ ਚਰਚਾ ਬੜੇ ਵਿਸਤਾਰ ਦੇ ਵਿੱਚ ਹੋਈ ਆ ਔਰ ਉਹਦੇ ਵਿੱਚ ਫੈਸਲਾ ਕੀਤਾ ਕਿ ਪਹਿਲਾਂ ਤਾਂ ਕਿ ਪਿਛਲੇ ਸਮੇਂ ਵਿੱਚ ਜੋ ਕਟਾਈਆਂ ਖਾਮੀਆਂ ਕਮੀਆਂ ਰਹੀਆਂ ਉਹਨਾਂ ਦਾ ਪਸਤਾਤਾਪ ਸ੍ਰੀ ਅਕਾਲ ਤਖਤ ਸਾਹਿਬ ਤੇ ਜਾ ਕੇ ਕਿਵੇਂ ਜਾਂਚਕਾਰ ਦੇ ਤੌਰ ਤੇ ਕ੍ਰਿਆ ਕਾਲਤਾ ਸਾਹਬ ਤੇ ਤੇਜੋ ਕੇ ਦਿੱਤਾ ਜਾਵੇ ساری ਲੀਡਰਸ਼ਿਪ ਜਿਹੜੇ ਵੀ ਕਿਸੇ ਨਾ ਕਿਸੇ ਰੂਪ ਦੇ ਵਿੱਚ ਭਾਵੇਂ ਉਹ ਸਾਰਾ ਕੁਝ ਹੁੰਦਾ ਦੇਖ ਕੇ ਚੁੱਪ ਰਹੇ ਜਾਂ ਜਿਹੜਾ ਵੀ ਕਰਨ ਦੇ ਵਿੱਚ ਸ਼ਾਮਲ ਸੀ ਸਾਰਿਆਂ ਨੂੰ ਅੱਜ ਇਹ ਫੀਲ ਕਰਦੇ ਆ ਕਿ ਇੱਕ ਦਿਨਾਈ ਨੂੰ ਫਿਰ 11 ਵਜੇ ਕ੍ਰਿਆ ਕਾਲਤਾ ਸਾਹਬ ਦੇ ਸਕਤਰੇ ਤੇ ਜਾ ਕੇ ਲਿਖਤੀ ਰੂਪ ਦੇ ਵਿੱਚ ਅਸੀਂ ਉਹ ਸਾਰਾ ਬੇਇੱਜ਼ਤੀ ਜੈਦਾਤਰੀ ਅਕਾਲ ਤਾ ਸਭ ਉਸਰੀ ਅਕਾਲ ਤਾ ਸਾਹ ਤੇ ਜਾ ਕੇ ਕਰਾਂਗੇ ਔਰ ਕਿਮਾ ਜਾਂਜਕਾ ਦੇਵੀ ਔਰ ਨਾਲ ਅੱਗੇ ਨੂੰ ਅਰਦਾਸ ਵੀ ਕਰਨੀਆਂ ਕਿ ਗੁਰੂ ਸਾਨੂੰ ਵਰਤਾਵਕ ਸਮਾਤਵਾਕ ਸੇ ਕਿ ਅਸੀਂ ਉਹਨਾ ਕਟਾਈਆਂ ਤੇ ਖਾਮੀਆਂ ਤੋਂ ਬਾਤ ਕਰੀਏ ਤੇ ਸ਼ਰੋਮਣੀ ਅਕਾਲੀ ਦਲ ਨੂੰ ਮੋੜ ਉਹ ਸਰਜਿਤੀ ਦੇ ਲੈ ਕੇ ਬਲੰਗਿਆ ਤੇ ਲਿਜਾ ਸਕੀਏ ਇਹ ਅਰਦਾਸ ਕਰਕੇ ਅਸੀਂ ਸਰੋਮਣੀ ਕਾਲੀਦਾਰ ਬਚਾਓ ਲਹਿਰ ਦਾ ਆਗਾਜ਼ ਸ੍ਰੀ ਅਕਾਲ ਤਖਤ ਸਾਹਿਬ ਤੋਂ ਅਸੀਂ ਰੰਭ ਕਰਨਾ ਉਹਦੇ ਵਿੱਚ ਜਿੰਨੇ ਵੀ ਕੋਈ ਪਾਤਸ਼ਾਹੀ ਨੇ ਪੰਚਾਇਤਾਂ ਦੀ ਵਿਦਵਾਨ ਨੇ ਸਿੱਖ ਸੰਗਤ ਨੇ ਪੰਜਾਬ ਹਸਾਈ ਦੀ ਲੋਕ ਨੇ ਸਰਬੱਤ ਦਾ ਭਲਾ ਚਾਹਣ ਵਾਲੇ ਲੋਕ ਨੇ ਮਾਨਕੀ ਦਾਖਲੇ ਕੇ ਪਹਿਚਾਨ ਵਾਸਤੇ ਚੱਲ ਰਹੇ ਲੋਕ ਨੇ ਹਸਤ ਮਹাপুরਖ ਵਿਦਵਾਨ ਉਹਨਾਂ ਨਾਲ ਵੀ ਸੰਪਰਕ ਕਰਾਂਗੇ ਵਿਦਵਾਨਾਂ ਨਾਲ ਵੀ ਕਰਾਂਗੇ ਔਰ ਮੀਡੀਆ ਨਾਲ ਵੀ ਕਰਾਂਗੇ ਜਿਹੜੇ ਵੀ ਕੋਈ ਚੰਗੇ ਸੁਝਾਅ ਸਾਡੇ ਸਾਹਮਣੇ ਆਉਣਗੇ ਸ਼ਰਮਣੀ ਕਾਲੀਦਾਰ ਬਚਾਓ ਲਹਿਰ ਦੇ ਵਿੱਚ ਉਹਨਾਂ ਨੂੰ ਅਪਣਾ ਕੇ ਇੱਕ ਅਯੱਗਾਚਾਰ ਕਰਕੇ ਸ਼ਰਮਣੀ ਕਾਲੀਦਾਰ ਫਿਰ ਮੁੜ ਸਰਦੀਤੀ ਵੱਲ ਤੋਰਾਂਗੇ ਅਰੂਦੇ ਲਈ ਅਸੀਕ ਕੋਈ ਧਾਰਮਿਕ ਤੇ ਰਾਜਨੀਤਿਕ ਸਮੇਲ ਦੀ ਕੋਈ ਸ਼ਕਤੀ ਜਿਹੜੀ ਆ ਜਿਹੜੀ ਇਸ ਜੋਕੇ ਸੰਕਰ ਦੇ ਵਿੱਚੋਂ ਸਮੁੱਚੀ ਇਸ ਦੁਰਦਸ਼ਾ ਦੇ ਵਿੱਚੋਂ ਕੱਢ ਕੇ ਸਰਪਰਮਾਨਤ ਸ਼ਰੋਪਣੀ ਅਕਾਲੀ ਦਲ ਨੂੰ ਬਚਾਉਣ ਬਣਾਉਣ ਦੇ ਵਿੱਚ ਸਹਾਇ ਹੋ ਸਕੇ ਜਿਹੜੀ ਧਰਮ ਤੇ ਰਾਜਨੀਤੀ ਦਾ ਸਮੇਲ ਵਾਲੀ ਹੋਵੇ ਉਹ ਸ਼ਕਤੀਤ ਨੂੰ ਅਜੀ ਅਗਵਾਈ ਦੇਣ ਲਈ ਮਦਦ ਫੀਲ ਕਰਾਂਗੇ ਔਰ ਉਹਨਾਂ ਦੇ ਵਿੱਚ ਬਹੁਤ ਸਾਰੇ ਕੁਝ ਜਾ ਕੇ ਅਪੀਲ ਕਰਕੇ ਕਿਸੇ ਨਾ ਕਿਸੇ ਉੱਚ ਤੀਤ ਨੂੰ ਅਗਵਾਈ ਸੰਪਰਦ ਦੀ ਗੱਲ ਕਰਾਂਗੇ ਉਹਦੇ ਲਈ ਇੱਕ ਕਮੇਟੀ ਅਸੀਂ ਫਾਰਮ ਕਰ ਜਾ ਰਹੇ ਹਾਂ ਔਰ ਇੱਕ ਅਜੰਡਾ ਪਾਰਟੀ ਦਾ ਤੈਅ ਕਰਨ ਲਈ ਉਹਦੇ ਦੇ ਵੀ ਸਭ ਕਮੇਟੀ ਬਣਾਉ ਜਾ ਰਹੇ ਹਾਂ ਔਰ ਪਾਰਟੀ ਪ੍ਰਧਾਨ ਸਾਹਿਬ ਤੁਹਾਨੂੰ ਇਸੇ ਬਾਦਲ ਹੋਣਾ ਜ਼ਰੂਰ ਅਪੀਲ ਕਰ ਰਹੇ ਹਾਂ ਕਿ ਉਹ ਵਰਕਰਾਂ ਦੀ ਜਿਹੜੀ ਭਾਵਨਾ ਲੋਕਾਂ ਦੀ ਜਿਹੜੀ ਭਾਵਨਾ ਲੋਕਾਂ ਦਾ ਜਿਹੜਾ ਫਟਵਾ ਉਹ ਸਾਰੀਆਂ ਗੱਲਾਂ ਨੂੰ ਧਿਆਨ ਚ ਰੱਖਦੇ ਹੋਏ ਉਹਨੂੰ ਜ਼ਰੂਰ ਸੁਧਾਰ ਕਰ ਉਹਨੂੰ ਪਰਿਵਰਤਨ ਕਰ ਤਾਂ ਕਿ ਸ਼ਰੋਮਣੀ ਅਕਾਲੀ ਦਲ ਨੂੰ ਅਸੀਂ ਮਤਲਬ ਮਜ਼ਬੂਤ ਕਰਕੇ ਲੋਕਾਂ ਦੇ ਵਿੱਚ ਉੱਜਾ ਸਕੀਏ ਇਹ ਦੂਜੇ ਵਕਤਾਂ ਨੂੰ ਵੀ ਪੀਲ ਕਰਦੇ 563 ਨੂੰ ਵੀ ਪੀਲ ਕਰਦੇ ਆ ਸਾਰੇ ਜਿਹੜੇ ਵੀ ਅਕਾਲੀ ਦਲ ਨਾਲ ਸਨੇਹ ਰੱਖਣ ਵਾਲੇ ਲੋਕ ਨੇ ਕਿ ਉਹ ਇਸ ਸ਼ਰੋਮਣੀ ਅਕਾਲੀ ਦਲ ਬਚਾਓ ਨਹਿਰ ਦੇ ਵਿੱਚ ਸ਼ਾਮਲ ਹੋਣ ਸ਼ਰਮਣੀ ਕਾਲੀਦਾਰ ਬਚਾਓ ਲਹਿਰ ਨੂੰ ਮਜ਼ਬੂਤ ਕਰਦੇ ਵਿੱਚ ਹਿੱਸਾ ਪਾਉਣ ਤਾਂ ਕਿ ਆਉਣ ਵਾਲੇ ਸਮੇਂ ਵਿੱਚ ਅਸੀਂ ਸ਼ਰਮਣੀ ਕਾਲੀਦਾਰ ਨੂੰ ਮੁੜ ਮਜ਼ਬੂਤੀ ਵੱਲ ਜਾ ਸਕੀਏ ਇਹ ਸਾਡਾ ਏਜੰਡਾ ਹੋਏਗਾ ਔਰ ਜੀ ਸਬ ਕਮੇਟੀ ਐਜੰਡਾ ਦੀ ਉਹ ਵੀ ਅਸੀਂ ਜਲਦੀ ਤੱਕ ਅਨਾਉਂਸ ਕਰ ਦਾਂਗੇ ਤੇ ਜਿਹੜੀ ਇਹ ਸਾਰੇ ਕਾਰਜ ਨੂੰ ਲੈ ਕੇ ਚਰੇਗੀ ਉਹ ਵੀ 15 ਮੈਂਬਰੀ ਦੀ ਕਮੇਟੀ ਜਿਹੜੇ ਸੀਨੀਅਰ ਬੰਦੇ ਹੋਣਗੇ ਉਹਨਾਂ ਦੀ ਗਾਇਬ ਵਿੱਚੋਂ ਕਮੇਟੀ ਬਣਾ ਦਾਂਗੇ ਇਹਦੇ ਅਸੀਂ ਅਗਵਾਈ ਲਈ ਜਿਹੜੀ ਵੀ ਕੋਈ ਸ਼ਿਕਾਇਤ ਐਗਰੀ ਕਰੇਗੀ ਜਿਹਨਾਂ ਜਿਹਨਾਂ ਪਹੁੰਚਾਵਾਂਗੇ ਉਹਨੂੰ ਫਿਰ ਅਸੀਂ ਸਮਾਗਨ ਸਮਾਗਨ ਪੰਚਾਇਤ ਤੋਂ ਇਹਦੇ ਵਿੱਚ ਇਹਦੇ ਵਿੱਚ ਬੜੇ ਵਿਸਾਰ ਚर्चा ਹੋਈ ਆ ਕਿ ਕਿਹੜੀਆਂ-ਕਿਹੜੀਆਂ ਖਾਮੀਆਂ ਰਹੀਆਂ ਕਿਹੜੀਆਂ-ਕਿਹੜੀਆਂ ਕਮੀਆਂ ਰਹੀਆਂ ਲਿਖੇ ਵੀ ਦੇ ਰਹੇ ਹਾਂ ਬੜੇ ਜਿਹੜੇ ਲਿਖੇ ਲਿਸਟ ਉਹ ਸੁਝਾਅ ਜਿਹੜੇ ਆਏ ਨੇ ਉਹ ਅਸੀਂ ਉਹਨਾਂ ਨੂੰ ਪਰਵਾਰ ਵੀ ਕਰਾਂਗੇ ਉਹ ਜਿਹੜਾ ਆਗਾਜ਼ ਅਸੀਂ ਪੰਜਾਬ ਆਪਣਾ ਅਕਾਲੀ ਦਲ ਬਚਾਓ ਲਹਿਰ ਦਾ ਆਗਰ ਕਰਨਾ ਉੱਥੇ ਅਸੀਂ ਉਹਨਾਂ ਆਦਿ ਇਹ ਸਾਰੀਆਂ ਗੱਲਾਂ ਇਹੀ ਕੀਤੀਆਂ ਨੇ ਪ੍ਰਧਾਨਗੀ ਦਿੱਤੀ ਇਹ ਅੱਜ ਜਿੰਨੀ ਵੀ ਮਤਲਬ ਅੱਜ ਲੋੜ ਆ ਬਸ ਜਿਹੜੀ ਕੋਈ ਇਸ ਕਾਰਨ ਕਰਕੇ ਸੇਵਾ ਬਹੁਤ ਹੋ ਗਈ ਸਵੇਲ ਜਿਹੜਾ ਤੇ ਤਿਆਗ ਦੀ ਭਾਵਨਾ ਨਾਲ ਕਦਰ ਦੇਣੀ ਕਰਦੀ ਲੋ ਉਹ ਕਹਿੰਦਾ ਜੀ ਕਹਿੰਦਾ ਜੀ ਅੱਜ ਜਿਹੜੀ ਗੱਲ ਦੂਜਾ ਪਤਾ ਕੀਤਾ ਹੋਵੇ ਭਾਈ ਅਮਰਪਾਲ ਸਿੰਘ ਜਿਹਨਾਂ ਤੇ ਐਨਐਸਏ ਬਾਰ-ਬਾਰ ਲਾਇਆ ਜਾ ਰਿਹਾ ਉਹ ਕੱਲ੍ਹੇ ਡਿਬਰੂਗੜ੍ਹ ਜੇਲ੍ਹ 'ਚ ਰੱਖਿਆ ਜਾ ਰਿਹਾ ਉਹ ਭਾਈ ਅਮਰਪਾਲ ਸਿੰਘ ਤੇ ਮਨੁੱਖੀ ਹੱਕਾਂ ਦੀ ਘਾਣ ਨਹੀਂ ਬਲਕਿ ਉਹਨਾਂ ਲੱਖਾਂ ਵੋਟਰਾਂ ਦੇ ਵੀ ਹੱਕਾਂ ਦਾ ਘਾਣਾ ਜਿਨ੍ਹਾਂ ਨੇ ਉਹਨਾਂ ਨੂੰ ਆਪਣਾ ਨੁਮਾਇੰਦਾ ਚੁਣਿਆ ਅੱਜ ਭਾਰਤੀ ਲੋਕ ਸਭਾ ਦੇ ਵਿੱਚ ਸੌ ਫਾਦੀ ਜਾ ਰਹੀ ਆ ਸਾਰੇ ਮੈਂਬਰ ਜਿਹੜੇ ਚੁਣਕੇ ਗਏ ਨੇ ਤੇ ਅਮਰਪਾਲ ਸਿੰਘ ਹੋਰਾਂ ਨੂੰ ਉਹ ਸੌ ਚੁੱਕੇ ਸਮਾਗਮ ਤੋਂ ਪਰੇ ਰੱਖਿਆ ਜਾ ਰਿਹਾ ਇਹ ਜਿਹੜੇ ਲੋਕਾਂ ਨੇ ਉਹਨਾਂ ਨੂੰ ਫਟਵਾ ਦਿੱਤਾ ਉਹਨਾਂ ਨੇ ਦੋਸ਼ ਕਿਹਨੂੰ ਸੌਂਖਾ ਦਿੱਤਾ ਕੰਡੀਸ਼ਨ ਪੇਪਰ ਪਾਉਂਦੇ ਆ ਇਹ ਜਿਹੜੇ ਜਿਹੜਾ ਭਾਈ ਮਤ ਪਾਰਸ ਸਿੰਘ ਰੋ ਭਾਵੇਂ ਪਹਿਲਾਂ ਇਹਨਾਂ ਇੱਥੇ ਲਾਇਆ ਜਿਹੜਾ ਉਹ ਵੀ ਦੋਸ਼ ਤੇ ਗਲਤ ਸੀ ਅਸੀਂ ਕਹਿੰਦੇ ਆ ਪਰ ਹੁਣ ਤਾਂ ਉਹ ਦੋਸ਼ ਨਕਾਰੇ ਗਏ ਲੋਕਾਂ ਦੀ ਕਚਰੀ ਨੇ ਨਕਾਰ ਤੇ ਦੂਜਾ ਉਹਨਾਂ ਨੇ ਆਪ ਭਾਰਤ ਦੇ ਪ੍ਰਧਾਨ ਦੀ ਸੋਚ ਛੁੱਕ ਕੇ ਸਿਸਟਮ ਦੇ ਵਿੱਚ ਵਿਵਾਦ ਰੱਖ ਕੇ ਕਿਉਂ ਲੜੀਆ ਤੇ ਹੁਣ ਤਾਂ ਉਹਨਾਂ ਤੇ ਐਨਐਸਏ ਕਮੈਂਡ ਕਰਨਾ ਕਿਸੇ ਤਰ੍ਹਾਂ ਵੀ ਜਾਇਜ਼ ਨਹੀਂ ਹੈ ਤੇ ਪੰਜਾਬ ਸਰਕਾਰ ਨੂੰ ਅਸੀਂ ਕਹਿੰਦੇ ਆ ਕਿ ਇਹਨਾਂ ਵੱਲੋਂ ਦੁਬਾਰਾ ਐਨਐਸਏ ਲਾਉਣ ਦੀ ਜਿਹੜੀ ਉਹਨਾਂ ਨੇ ਰეკਮੈਂਡ ਕੀਤਾ ਉਹ ਆਪਣੀ ਸਵਾਰਥ ਬੌਸ ਲੈਣ ਤੇ ਕੇਂਦਰ ਸਰਕਾਰ ਨੂੰ ਵੀ ਅਪੀਲ ਕਰਦੇ ਆ ਕਿ ਪੰਜਾਬ ਸਰਕਾਰ ਦੀਆਂ ਇਹ ਗੈਰ ਲੋਕੀ ਗੈਰ ਲੋਕਰਾਜੀ ਕਾਰਵਾਈਆਂ ਤੇ ਨੱਟ ਪਾਉਣ ਪੰਜਾਬ ਨੂੰ ਹੱਸਦਾ ਬਸਦਾ ਖੇਡਦਾ ਪੰਜਾਬ ਨੂੰ ਅਮਨ ਸ਼ਾਂਤੀ ਤੇ ਭਾਈਚਾਰਕ ਸਾਂਝ ਦੀ ਤਰਫੋਂ ਦਾ ਮਤਲਬ ਮੌਕਾ ਦੇਣ ਪੰਜਾਬ ਦੇ ਹਾਲਾਤ ਨੂੰ ਖਰਾਬ ਨਾ ਕਰਨ ਆਏ ਬੰਦੇ ਸਿੱਖਾ ਦੀ ਰਿਹਾਈ ਦੀ ਬੇਸੇ ਮਾਕੀਤੀਆ ਜਿਹੜੇ ਅਦਾਤਾਂ ਵੱਲੋਂ ਸੁਣਾਈ ਵਜਾ ਪੂਰੀ ਕਰ ਚੁੱਕੇ ਨੇ 337 ਉੱਤੇ ਜਿਹੜਾ ਵਿੱਚ ਬੈਠੇ ਨੇ ਉਹਨਾਂ ਦੀ ਰਿਹਾਈ ਜਿਹੜੀ ਆ ਉਹ ਜ਼ਰੂਰੀ ਆ ਔਰ ਦੂਜੇ ਸਾਡੇ ਸਾਹਮਣੇ ਜਿਹੜੀਆਂ ਚੁਣੌਤੀਆਂ ਨੇ ਜਿਵੇਂ ਜਲ ਸੰਕਟ ਆ ਸਾਡੇ ਪਾਣੀਆਂ ਤੇ ਡਾਕਾ ਵੱਜ ਰਿਹਾ ਤੇ ਇਹ ਪਾਣੀਆਂ ਦੀ ਲੜਾਈ ਲੜਨ ਦਾ ਸਹਿਰਤਾ ਦੇ ਨਾਲ ਜੀਵਨ ਨਾਲ ਅਸੀਂ ਅੱਜ ਇੱਥੇ ਫੈਸਲਾ ਕੀਤਾ ਔਰ ਨਾਲ ਅੱਜ ਐਮਰਜੈਂਸੀ ਆ ਦਾ 49 ਸਾਲ ਪਹਿਲਾਂ ਜਿਹੜੀ ਐਮਰਜੈਂਸੀ ਲੱਗੀ ਅੱਜ 50ਵਾਂ ਸਾਲ ਉਸ ਐਮਰਜੈਂਸੀ ਦਾ ਔਰ ਐਮਰਜੈਂਸੀ ਨੇ 25 ਜੂਨ 1975 ਨੂੰ ਜਿਹੜੀ ਐਮਰਜੈਂਸੀ ਲੱਗੀ ਉਸ ਅੱਜ ਮੈਂ ਸਮਝਦਾ ਕਿ ਅੱਜ ਦਾ ਦਿਨ 49 ਸਾਲ ਪਹਿਲਾਂ ਬੜਾ ਇੱਕ ਲੋਕਰਾਜ ਤੇ ਖਤਰੇ ਦੀ ਘਾਟੀ ਸੀ ਲੋਕਰਾਜ ਤੇ ਕਲਾਕ ਸੀ ਅੱਜ ਜਿਨ੍ਹਾਂ ਲੋਕਾਂ ਨੇ ਆਪਣੇ ਪਿੰਡੇ ਤੇ ਉਹ ਦਰਦ ਹੰਡਾਇਆ ਔਰ ਜਿਨ੍ਹਾਂ ਲੋਕਾਂ ਨੂੰ ਜੇਲ੍ਹਾਂ ਦੇ ਚੱਕਰ ਚੱਲਣੇ ਪਏ ਅੱਜ ਮੈਂ ਕਹਿ ਸਕਦਾ ਕਿ ਅਸੀਂ ਮਾਇਬੂਨਾ ਵਿਦਿਆਵੀ ਸਭ ਤੋਂ ਛਾਲ ਕਾਨੂੰਨ ਸਭ ਤੋਂ ਛੋਟੀ ਉਮਰ ਤੇ ਸਭ ਤੋਂ ਵੱਧ ਸਭਾ ਜੇਲ੍ਹ ਵਿੱਚ ਮੈਨੂੰ ਐਮਰਜੈਂਸੀ ਰਹਿਣ ਦਾ ਮੌਕਾ ਮਿਲਿਆ ਸਾਨੂੰ ਅੱਜ ਉਹ ਦਿਨ ਯਾਦ ਆ ਰਹੇ ਨੇ ਕਾਲਾ ਜੇ ਤੇ ਅੱਜ ਸਾਡੀ ਮੀਟਿੰਗ ਨੇ ਉਹ ਜਿਹੜੀ ਐਮਰਜੈਂਸੀ ਦਾ ਕਾਲਾ ਦੌਰ ਆ ਉਹਦੀ ਨਿੰਦਾ ਵੀ ਕੀਤੀ ਆ ਔਰ ਅੱਜ ਦੇ ਜਿਹੜੇ ਸ਼ਾਸਕ ਨੇ ਅੱਜ ਸਤਾ ਤੇ ਬੈਠੇ ਲੋਕ ਜਿਹੜੇ ਨੇ ਅੱਜ ਇਹ ਉਹਨਾਂ ਨੂੰ ਯਾਦ ਦਿਲਾਉਣਾ ਚਾਹੁੰਦੇ ਆ ਕਿ ਜੇ ਐਮਰਜੈਂਸੀ ਦੇ ਕਾਲੇ ਦੌਰ ਦੀ ਉਸ ਸਮੇਂ ਇਹ ਲੀਡਾ ਕਰਦੇ ਸੀ ਅੱਜ ਭਾਈ ਅਮਰਪਾਲ ਸਿੰਘ ਵਰਗੇ ਲੋਕਾਂ ਨੂੰ ਜੇ ਉਹ ਵਿੱਚ ਕਿਉਂ ਰੱਖਿਆ ਹੋਇਆ ਅੱਜ ਉਹਨਾਂ ਦੇ ਮੰਗਦੇ ਹੱਕਾਂ ਤੇ ਕਿਉਂ ਡਾਕਾ ਮਾਰਿਆ ਹੋਇਆ ਤੋਂ ਇਹਨਾਂ ਨੂੰ ਜ਼ਰੂਰ ਅਪੀਲ ਕਰਦੇ ਆ ਕਿ ਉਹ ਪੁਰਾਣੇ ਪਿਆਰ ਤੋਂ ਦਬੇ ਤਾਂ ਜਿਹੜਾ ਵਿੱਚ ਵੱਧ ਸਾਡੇ ਅੰਦੇ ਸਿੱਖਾਂ ਦੀ ਰਿਹਾਈ ਕਰ ਇਹ ਵੀ ਬਹੁਤ-ਬਹੁਤ ਧੰਨਵਾਦ ਅਸੀਂ ਕੀਲ ਕੀਤੀ ਆ ਕਿ ਵਰਕਰਾਂ ਦੀ ਲੋਕਾਂ ਦੀ ਇਹ ਭਾਵਨਾ ਕਿ ਜਿਹੜਾ ਅੱਜ ਹਾਲਾਤ ਸ਼੍ਰੋਮਣੀ ਅਕਾਲੀ ਦਲ ਦੇ ਹੋਏ ਨੇ ਕਿਹਨਾ ਹਲਾਨਾ ਦੇ ਵਿੱਚ ਜਿਹੜੀ ਤਿਆਗ ਦੀ ਭਾਵਨਾ ਉਹ ਦਿਖਾਉਣੀ ਚਾਹੀਦੀ ਆ ਤੇ ਕਿਸੇ ਵੀ ਕਿਸੇ ਧਰਮ ਦੇ ਤੇ ਰਾਜਨੀਤੀ ਦੇ ਜ਼ਵੇਲ ਰਕਤੇ ਨੂੰ ਅਗਵਾਈ ਦਿਵਾਣੀ ਚਾਹੀਦੀ ਉਹਨਾਂ ਨੂੰ ਕਾਇਰ ਭਾਜੀ ਮੰਗ ਕੀਤੀ ਆ ਜਿਹਨਾਂ ਤਿਆਗ ਦੀ ਭਾਵਨਾ ਦਿਖਾਉਣੀ ਚਾਹੀਦੀ ਆ ਹਾਂ ਅਜੇ ਵੀ ਐਸੇ ਵੀ ਜਦੋਂ ਪਾਰਟੀ ਦੀ ਇਹ ਸਥਿਤੀ ਪੈਦਾ ਹੋ ਜੇ 17 ਤੋਂ ਲੈ ਕੇ 22 ਤਾਈ 24 ਤਾਈ ਬਿਲਕੁਲ ਹੀ ਟੱਲੇ ਆ ਡਿੱਕੇ ਅਕਾਲੀ ਦਲ ਦੀ ਪਾਰਟੀ ਦੀ ਵੀ ਜਵਾਨ ਤਜਤ ਹੋ ਗਈ ਤੇ ਹੁਣ ਆਪ ਵੀ ਬਸ ਇਹ ਸੋਚ ਲੈਣਾ ਚਾਹੀਦਾ ਕਿ ਲੋਕਾਂ ਨੂੰ ਧੋਖਾ ਹੋਣਾ ਨਹੀਂ ਚਾਹੀਦਾ ਆਪ ਸੋਚਣਾ ਚਾਹੀਦਾ ਕਿ ਇਹ ਨਾ ਥੋੜੇ ਦੇ ਦੇਖੋ ਹਲ ਤਾਂ ਸ਼ੁਰੂਆਤ ਹੈ ਅੱਜ ਕੋਈ ਅਜੇ ਦੇਖੀਏ ਹੁੰਦਾ ਹੈ ਕੀ ਅੱਜ ਤਾਂ ਸੇ ਮੇਰਾ ਖਿਆਲ ਬਿਨਾਂ ਸੱਦੇ ਬਹੁਤੇ ਆਏ ਆ ਜਿਨ੍ਹਾਂ ਨੂੰ ਪਤਾ ਲੱਗ ਗਿਆ ਤੇ ਇਹ ਵੀ ਅਸੀਂ ਫੈਸਲਾ ਕੀਤਾ ਬਹੁਤ ਸਾਰਾ ਕੋਈ ਪਹੁੰਚ ਕਰਾਂਗੇ ਜਾਵਾਂਗੇ ਔਰ ਅਗਲੇ ਇਹ ਮੀਟਿੰਗ ਬਣਾਉਣ ਤੋਂ ਬਾਅਦ ਅੱਜ ਤਾਂ ਜਿਹੜਾ ਕਿਸੇ ਕਿਸੇ ਦਾ ਲੋਕ ਆਏ ਨੇ ਲੋਕਾਂ ਟਰੈਡਰਾਂ ਨਾਲੋਂ ਅਸੀਂ ਲੋਕਾਂ ਨੂੰ ਨਾਲ ਲੈਣਾ ਹੈ ਟਰੈਡਰਾਂ ਦੀ ਬਜਾਏ ਲੋਕ ਜ਼ਿਆਦੇ ਨਾਲ ਲੈਣਾ ਪੰਜਾਬ ਦੇ ਲੋਕਾਂ ਨਾਲ ਹੀ ਰਲ ਕੇ ਚੱਲਣਾ ਹੈ ਓਕੇ ਜੀ ਥੈਂਕ ਯੂ ਚਲੋ